ਮੁਕਤਸਰ ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਬਣਾਉਣਾ ਸਿਖਾਵਾਂਗੇ ਤੇ ਇਹਨੂੰ ਕਿਵੇਂ ਬਣਾਉਣਾ ਹੈ, ਕਿਵੇਂ ਇਹਦਾ ਟਰੇਸ ਤਿਆਰ ਕਰਨਾ ਹੈ ਤੇ ਕਿਵੇਂ ਤੁਸੀਂ ਇਹਨੂੰ ਸੂਟ ਦੇ ਉੱਤੇ ਪਾ ਸਕਦੇ ਹੋ, ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਆ ਤੇ ਜਲਦੀ ਜਲਦੀ ਬਣਾ ਕੇ ਤੁਸੀਂ ਆਪਦਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਇਹਦੇ ਲਈ ਆਪਾਂ ਐਂਕਰ ਦੀ ਗੁੱਟੀ ਲਈ ਹੈ, ਇੱਕ ਪੈਨ ਲਿਆ ਤੇ ਇੱਕ ਸੀਜ਼ਰ ਲਈ ਹੈਗੀ ਹੈ। ਤਾਂ ਇਹਦੇ ਲਈ ਪਹਿਲਾਂ ਆਪਾਂ ਆਹ ਵਾਲਾ ਸੇਮ ਡਿਜ਼ਾਈਨ ਆਪਾਂ ਰੈਡੀ ਕਰਨਾ, ਤਾਂ ਉਹਦੇ ਲਈ ਆਪਾਂ ਨੂੰ ਇੱਕ ਟਰੇਸ ਦੀ ਲੋੜ ਹੁੰਦੀ ਹੈ, ਹਨਾ। ਤਾਂ ਰਫ ਮੈਂ ਤੁਹਾਨੂੰ ਇੱਕ ਵਾਰੀ ਬਣਾ ਕੇ ਦੱਸਦੀ ਹਾਂ, ਤੁਸੀਂ ਇਸ ਤਰੀਕੇ ਨਾਲ ਟਰੇਸ ਵੀ ਤਿਆਰ ਕਰ ਸਕਦੇ ਹੋ ਤੇ ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਤੁਸੀਂ ਆਪਦੇ ਰੈਡੀ ਕਰ ਸਕਦੇ ਹੋ ਇਸ ਬਾਰਡਰ ਦੇ ਵਿੱਚ, ਹਨਾ। ਤੇ ਇਹ ਬਹੁਤ ਪਿਆਰਾ ਲੱਗਦਾ ਬਣਿਆ ਹੋਇਆ ਤੇ ਬੱਚਿਆਂ ਦੀਆਂ ਫਰੋਕਸ ਤੇ ਆਪਦੇ ਸੂਟਸ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਹੋ। ਲਓ ਜੀ, ਆਪਣਾ ਸੇਮ ਜਿਹਾ ਇੱਕ ਰਫ ਪੈਟਰਨ ਡਿਜ਼ਾਈਨ ਰੈਡੀ ਹੋ ਗਿਆ। ਹੁਣ ਆਪਾਂ ਤੁਹਾਨੂੰ ਇਹਨੂੰ ਬਣਾ ਕੇ ਦਿਖਾਉਣੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਕਲਰ ਯੂਜ਼ ਕਰਨਾ, ਹਨਾ, ਤੁਸੀਂ ਇਹ 'ਤੇ ਕੋਈ ਵੀ ਕਲਰ ਯੂਜ਼ ਕਰ ਸਕਦੇ ਹੋ। ਸੂਈ ਆਪਾਂ ਉਹੀ ਆਪਣੀ ਯੂਜ਼ ਕਰਨੀ ਹੈ। ਜਿਵੇਂ ਮੰਨ ਲਓ ਆਪਾਂ ਐਂਕਰ ਦੀ ਪਰਪਲ ਕਲਰ ਯੈਲੋ ਤੇ ਸੋਹਣਾ ਲੱਗੂ, ਆਪਾਂ ਇਹਦਾ ਥ੍ਰੈਡ ਜਿਹੜਾ ਯੂਜ਼ ਕਰਦੇ ਹੈਗੇ ਹਾਂ। ਸੂਈ ਪੁੱਛਦੇ ਸਾਰੇ ਜਾਣੇ, ਕੰਦੂਈ ਸੂਈ ਤੋਂ ਛੋਟੀ ਸੂਈ ਜਿਹੜੀ ਹੁੰਦੀ ਆ, ਆਪਾਂ ਉਹ ਵਾਲੀ ਸੂਈ ਯੂਜ਼ ਕਰਨੀ ਆ। ਧਾਗਾ ਪਾ ਲੈਣਾ। ਬਹੁਤ ਹੀ ਸੌਖਾ ਸਾਰਾ, ਬਿਲਕੁਲ ਸੌਖੇ ਉਹਦੇ ਨਾਲ ਟਾਂਕੇ ਨਾਲ ਇਹ ਡਿਜ਼ਾਈਨ ਆ ਤੇ ਬਣ ਕੇ ਕਲੋਜ਼ ਕਰਨਾ, ਟਾਂਕਾ ਕਿੰਨੀ ਕੁ ਦੂਰੋਂ ਚੱਕਣਾ, ਉਹ ਤੁਹਾਡੀ ਚੋਇਸ ਆ। ਇਸ ਤਰੀਕੇ ਨਾਲ ਕੱਚੇ ਟਾਂਕਾ ਕਹਿ ਦਿੰਦੇ ਆ ਨਾ, ਕੱਚੇ ਟਾਂਕੇ ਨਾਲ ਚੱਕ ਦੱਬ ਨਾਲ ਤੁਸੀਂ ਆਪਦੀ ਪਹਿਲੀ ਲਾਈਨ ਹੈ ਜਿਹੜੀ ਬਣਾ ਲੈਣੀ ਹੈ। ਦੇਖੋ ਕਿੰਨੀ ਪਿਆਰੀ ਬਣੀ ਹੈ, ਠੀਕ ਹੈ। ਤੇ ਉਸੇ ਤਰੀਕੇ ਨਾਲ ਹੀ ਆਪਾਂ ਦੂਜੀ ਜਿਹੜੀ ਲਾਈਨ ਹੈ ਉਹ ਬਣਾ ਲੈਣੀ ਹੈ। ਓਕੇ, ਹੁਣ ਆਪਾਂ ਇੱਧਰਲੀ ਸਾਈਡ ਤੋਂ ਦੂਸਰੀ ਲਾਈਨ ਨੂੰ ਕਵਰ ਕਰਾਂਗੇ ਤਾਂ ਆਪਾਂ ਫਰੇਮ ਨੂੰ ਘੁਮਾ ਲਾਂਗੇ। ਫਰੇਮ ਤੁਸੀਂ ਆਪਦੇ ਡਿਜ਼ਾਈਨ ਦੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਵੱਡਾ ਛੋਟਾ। ਫਰੇਮ ਨੂੰ ਜ਼ਿਆਦਾ ਟਾਈਟ ਨਹੀਂ ਕਰਨਾ ਹੁੰਦਾ, ਕਿਉਂਕਿ ਜੇ ਆਪਾਂ ਜ਼ਿਆਦਾ ਟਾਈਟ ਕਰਾਂਗੇ ਤਾਂ ਆਪਣਾ ਜਿਹੜਾ ਸੂਟ ਆ ਉਹ ਫਰੇਮ ਤੇ ਲੱਗ ਕੇ ਛਿੱਜਣ ਦਾ ਡਰ ਰਹਿੰਦਾ। ਤਾਂ ਨਹੀਂ ਕਰਨਾ। ਇਸ ਤਰੀਕੇ ਨਾਲ ਤੁਸੀਂ ਉਹਦੀਆਂ ਲਾਈਨਸ ਨੂੰ ਕੀ ਕਰ ਲੈਣਾ, ਰੈਡੀ ਕਰ ਲੈਣਾ।
ਜੇ ਤੁਹਾਨੂੰ ਐਵੇਂ ਦੇ ਡਿਜ਼ਾਈਨਸ ਪਸੰਦ ਆਉਂਦੇ ਆ ਸਾਡੇ ਬਣਾਏ ਹੋਏ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀਆਂ ਵੀਡੀਓਜ਼ ਨੂੰ, ਤਾਂ ਕਿ ਸਾਨੂੰ ਵੀ ਮੋਟੀਵੇਸ਼ਨ ਮਿਲੇ ਵੀ ਹਾਂ, ਅਸੀਂ ਐਵੇਂ ਦਾ ਕੰਮ ਹੈ ਜਿਹੜਾ ਤੁਹਾਨੂੰ ਸਿਖਾਉਂਦੇ ਰਹੀਏ। ਠੀਕ ਹੈ ਜੀ। ਹੁਣ ਤੁਸੀਂ ਇੱਥੇ ਕੋਈ ਅਲੱਗ ਦਾ ਥ੍ਰੈਡ ਵੀ ਯੂਜ਼ ਕਰ ਸਕਦੇ ਹੋ, ਇਸੇ ਨਾਲ ਵੀ ਕਰ ਸਕਦੇ ਹੋ, ਤੁਹਾਡੀ ਚੋਇਸ ਆ। ਇੱਥੇ ਵੀ ਤੁਸੀਂ ਇਹਨੂੰ ਆਪਾਂ ਕੱਚੇ ਟਾਂਕੇ ਨਾਲ ਕਰ ਸਕਦੇ ਹਾਂ, ਆਪਾਂ ਹੋਰ ਕਲਰ ਯੂਜ਼ ਕਰਦੇ ਹਾਂ, ਫਿਰ ਜ਼ਿਆਦਾ ਦੇਰ ਸਕਦੀ ਹੈ ਨਾ। ਇੱਕ ਵਾਰੀ ਬੈਕ ਵੀ ਦੇਖੋ, ਇਹਦਾ ਸੇਮ ਆਉਂਦਾ ਤੇ ਫਰੰਟ ਵੀ ਸੇਮ ਆਉਂਦਾ। ਇਹਨੂੰ ਕੱਟ ਕੇ ਹੁਣ ਆਪਾਂ ਤੁਹਾਨੂੰ ਡੰਡੀ ਟਾਂਕਾ ਸਿਖਾਇਆ ਹੋਇਆ, ਡੰਡੀ ਟਾਂਕਾ ਸਾਰਿਆਂ ਨੂੰ ਆਉਂਦਾ ਨਾ, ਡੰਡੀ ਟਾਂਕਾ ਆਪਾਂ ਯੂਜ਼ ਕਰਾਂਗੇ। ਉਹਦੇ ਲਈ ਆਪਾਂ ਪਿੰਕ ਕਲਰ ਯੂਜ਼ ਕਰ ਲੈਂਦੇ ਹਾਂ। ਲਵੈਂਡਰ ਦੇ ਉੱਤੇ ਪਿੰਕ ਸੋਹਣਾ ਲੱਗੂਗਾ, ਤਾਂ ਆਪਾਂ ਪਿੰਕ ਕਲਰ ਲੈ ਲੈਂਦੇ ਹਾਂ। ਤੇ ਇਹ ਪਿੰਕ ਕਲਰ ਜਿਹੜਾ ਆਪਾਂ ਡੰਡੀ ਟਾਂਕਾ ਪਾਉਣਾ, ਇਹ ਆਪਾਂ ਚਾਰ ਲੜਾ ਧਾਗਾ ਲਵਾਂਗੇ, ਬੜਾ ਮੋਟਾ ਨਹੀਂ ਕਰਾਂਗੇ, ਚਾਰ ਲੜਾ ਧਾਗਾ ਲਵਾਂਗੇ। ਪੰਜ ਲਾਉਣਾ ਪੰਜ ਲੈ ਲਓ, ਪਰ ਚਾਰ ਲੜਾ ਜ਼ਿਆਦਾ ਵਧੀਆ ਰਹੂਗਾ। ਠੀਕ ਹੈ। ਸੂਈ ਦੇ ਵਿੱਚ ਚਾਰ ਲੜਾ ਧਾਗਾ ਪਾ ਕੇ ਧਾਗਾ ਕਈ ਵਾਰੀ ਖੁੱਲ ਜਾਂਦਾ। ਜਿਹੜਾ ਡਬਲ ਵਾਲਾ ਥ੍ਰੈਡ ਸੀ ਉਹਨੂੰ ਆਪਾਂ ਕੀ ਕਰਨਾ, ਫੇਰ ਯੂਜ਼ ਕਰ ਲੈਣਾ, ਉਹਨੂੰ ਡਬਲ ਕਰਕੇ ਫੇਰ ਯੂਜ਼ ਕਰ ਲਾਂਗੇ। ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਹਾਂਜੀ, ਹੁਣ ਡੰਡੀ ਟਾਂਕਾ ਦੇਖੋ, ਜਿਵੇਂ ਕਿ ਆਪਾਂ ਡੰਡੀ ਟਾਂਕਾ ਬਣਾਉਣੇ ਹੁੰਦੇ ਆ, ਇੱਥੋਂ ਸ਼ੁਰੂ ਕਰਦੇ ਹਾਂ। ਸਾਰੇ ਜਿਹੜੀਆਂ ਪੱਤੀਆਂ ਫੁੱਲ ਬਣਾਉਣੇ ਆ, ਆਪਾਂ ਤੁਹਾਨੂੰ ਸਾਰਿਆਂ 'ਚ ਹੀ ਡੰਡੀ ਟਾਂਕਾ ਪਾ ਕੇ ਦਿਖਾਉਣੇ ਹੁੰਦੇ ਆ, ਤਾਂ ਤੁਹਾਨੂੰ ਇਹ ਆਉਂਦਾ ਹੋਊਗਾ। ਚੇਨ ਸਟਿਚ ਬਣਾ ਲਓ, ਡੰਡੀ ਟਾਂਕਾ ਬਣਾ ਲਓ, ਜਿਵੇਂ ਮਰਜ਼ੀ, ਜਿਵੇਂ ਤੁਹਾਨੂੰ ਵਧੀਆ ਲੱਗਦਾ, ਜਿਵੇਂ ਤੁਹਾਨੂੰ ਸੌਖਾ ਲੱਗਦਾ। ਇੱਕ ਵਾਰ ਮੈਂ ਫਰੇਮ ਨਿੱਕਾ ਲੈ ਲਿਆ, ਧਾਗਾ ਥਾਂ ਥਾਂ 'ਤੇ ਅੜ ਜਾਂਦਾ। ਠੀਕ ਹੈ, ਤਾਂ ਚੁੰਝ 'ਤੇ ਆ ਕੇ ਦੁਬਾਰਾ ਸ਼ੁਰੂ ਕਰ ਲਓ। ਇਸ ਤਰੀਕੇ ਨਾਲ ਸੋਹਣਾ ਜਿਹਾ ਡੰਡੀ ਟਾਂਕਾ ਆਪਾਂ ਬਣਾ ਲਾਂਗੇ।
ਡੰਡੀ ਟਾਂਕੇ ਦੇ ਨਾਲ ਬਹੁਤ ਸੋਹਣੇ ਆਪਾਂ ਆਪਣੇ ਜਿਹੜੇ ਬਣਾਉਣੀ ਹੈਗੀ ਹੈ ਡਿਜ਼ਾਈਨਿੰਗ ਆਪਾਂ ਰੈਡੀ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਇਸ ਦੇ ਵਿੱਚ ਨੋਟਬੁੱਕ ਤੇ ਨਾਲ ਫਲਾਵਰ ਆਉਣਗੇ ਤੇ ਬਹੁਤ ਸੋਹਣਾ ਜਿਹੜਾ ਆਪਣਾ ਸੌਖਾ ਥੋੜ੍ਹੇ ਸਮੇਂ ਦੇ ਵਿੱਚ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋ ਜਾਊਗਾ। ਉਮੀਦ ਹੈ ਤੁਹਾਨੂੰ ਕਲੀਅਰਲੀ ਦਿਖ ਰਿਹਾ ਹੋਣਾ ਤੇ ਤੁਸੀਂ ਸਿੱਖ ਰਹੇ ਹੋ ਪ੍ਰੋਪਰ। ਜਿਹੜਾ ਵੀ ਡਿਜ਼ਾਈਨ ਤੁਸੀਂ ਬਣਵਾਉਣਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ, ਤੁਸੀਂ ਸਾਨੂੰ ਭੇਜ ਦਿਆ ਕਰੋ ਤੇ ਆਈਂ ਆਪਾਂ ਉਹ ਵਾਲਾ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਤੁਹਾਨੂੰ ਸਿਖਾਵਾਂਗੇ। ਲਓ ਜੀ, ਦੇਖੋ ਜੀ, ਉਮੀਦ ਹੈ ਤੁਹਾਨੂੰ ਬਹੁਤ ਸੋਹਣਾ ਲੱਗ ਰਿਹਾ ਹੋਊਗਾ। ਸਿੱਖਣ 'ਚ ਵੀ ਸੌਖਾ ਤੇ ਸੋਹਣਾ ਡਿਜ਼ਾਈਨ ਤੇ ਬਹੁਤ ਛੇਤੀ ਬਣ ਕੇ ਰੈਡੀ ਹੋਣ ਵਾਲਾ। ਡੰਡੀ ਟਾਂਕੇ ਦੇ ਨਾਲ ਆਪਣੀ ਜਿਹੜੀ ਕ੍ਰਿਸ ਕ੍ਰਾਸ ਵਾਲੀ ਡਿਜ਼ਾਈਨਿੰਗ ਹੈ ਆਲਮੋਸਟ ਰੈਡੀ ਹੋਣ ਵਾਲੀ ਹੈ।
ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਦੇ ਵਿੱਚ ਗੰਢਾਂ ਕਿਵੇਂ ਬਣਾਉਣੀਆਂ ਨੇ, ਨੋਟ ਵਰਕ, ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਬਣਾਵਾਂਗੇ ਫਲਾਵਰ। ਨੋਟ ਵਰਕ ਦੇ ਲਈ ਆਪਾਂ ਨੂੰ 6 ਲੜਾ ਥ੍ਰੈਡ ਚਾਹੀਦਾ, ਆਪਾਂ ਇਸੇ ਨੂੰ ਹੀ ਯੂਜ਼ ਕਰ ਲਾਂਗੇ 6 ਲੜੇ ਦੇ ਰੂਪ 'ਚ। ਇਹ ਇੱਥੇ ਗੰਢ ਬਣਾਉਣੀ ਆ, ਠੀਕ ਹੈ। ਇੱਕ ਧਾਗੇ ਨੂੰ ਦੋ ਵਾਰੀ ਇਹਦੇ ਵਿੱਚ ਦੀ ਨੀਚੇ ਕੱਢ ਦੇਣਾ। ਆਪਣੇ ਕੋਲੇ ਜਿਹੜਾ ਥ੍ਰੈਡ ਸੀ ਉਹ ਡਬਲ ਕਲਰ ਸੀ, ਤਾਂ ਉਹਦੀ ਨੋਟ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਬਣ ਕੇ ਆਈ ਹੈ। ਧਾਗੇ ਨੂੰ ਇੱਥੋਂ ਦੀ ਕੱਢਣਾ ਤੇ ਇਹਦੇ ਆਲੇ ਦੁਆਲੇ ਦੋ ਵਾਰੀ ਐਵੇਂ ਕਰਕੇ ਜਿੱਥੋਂ ਦੀ ਪਹਿਲਾਂ ਕੱਢਿਆ ਸੀ ਉੱਥੇ ਹੀ ਵਿੱਚ ਵਾੜ ਦਿਓ। ਨੈਕਸਟ ਇੱਥੇ ਕੱਢ ਕੇ ਦੋ ਵਾਰੀ ਵਿੱਚ ਵਾੜ ਦਿਓ। ਠੀਕ ਹੈ, ਬੈਕ ਤੋਂ ਇੱਥੇ ਦੋ ਵਾਰੀ ਕੱਢੋ ਤੇ ਵਿੱਚ। ਇਸੇ ਤਰੀਕੇ ਨਾਲ ਆਪਾਂ ਸਾਰਾ ਆਪਦਾ ਨੋਟ ਵਰਕ ਹੈ ਜਿਹੜਾ ਕੰਪਲੀਟ ਕਰ ਲੈਣਾ। ਜੇ ਧਾਗਾ ਥੋੜਾ ਤਾਂ ਇਹਨੂੰ ਇੱਥੋਂ ਹੀ ਗੰਢ ਪਾਵਾਂਗੇ ਤੇ ਜਿਹੜੇ ਉੱਪਰਲੇ ਫਲਾਵਰ ਨੇ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ। ਹੁਣ ਉੱਤੇ ਤੁਸੀਂ ਡਿਫਰੈਂਟ ਡਿਫਰੈਂਟ ਕਲਰਸ ਦੇ ਫਲਾਵਰਸ ਪਾ ਸਕਦੇ ਹੋ, ਜਿਵੇਂ ਇਹਦੇ ਵਿੱਚ ਪੈਰਟ ਕਲਰ ਬਹੁਤ ਸੋਹਣਾ ਲੱਗੂਗਾ, ਠੀਕ ਹੈ, ਕਿਉਂਕਿ ਆਪਣਾ ਫੈਬਰਿਕ ਕੀ ਹੈ ਯੈਲੋ ਕਲਰ ਦਾ। ਤਾਂ ਆਪਾਂ ਪੈਰਟ, ਮਹਿੰਦੀ ਪੈਰਟ ਦਾ ਕਲਰ ਲਿਆ ਤੇ ਉਹਨੂੰ ਆਪਾਂ ਸੂਈ ਦੇ ਵਿੱਚ ਧਾਗੇ ਨੂੰ ਫੁੱਲ ਹੀ ਲੈਣਾ, ਪੂਰਾ ਥ੍ਰੈਡ 6 ਲੜਾ, ਘੱਟ ਨਹੀਂ ਕਰਨਾ, 6 ਲੜਾ ਥ੍ਰੈਡ ਲੈਣਾ ਆਪਾਂ। ਗੰਢ ਪਾ ਕੇ ਹੁਣ ਆਪਾਂ ਉੱਪਰਲੀ ਡਿਜ਼ਾਈਨਿੰਗ ਹੈ ਜਿਹੜੀ ਉਹ ਕਰਾਂਗੇ। ਇਹ ਸਟਿਚ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ। ਆ ਦੇਖੋ, ਤਿੰਨ ਵਾਰੀ ਹੈ ਨਾ, ਪਹਿਲਾਂ ਜਿਹੜਾ ਉੱਪਰਲਾ ਸਾਰਿਆਂ ਨਾਲੋਂ ਉੱਪਰ ਵਾਲਾ ਉਹਨੂੰ ਆਪਾਂ ਥੋੜ੍ਹਾ ਜਿਹਾ ਵੱਡਾ ਪਾਵਾਂਗੇ। ਇਹਨੂੰ ਵਰਕ ਕਰਨ ਵਾਸਤੇ ਆਪਾਂ ਸੈਂਟਰ 'ਚੋਂ ਸੂਈ ਜਾ ਕੇ ਥੋੜ੍ਹਾ ਜਿਹਾ ਉੱਪਰ ਤੱਕ ਲੈ ਜਾਂਗੇ ਤੇ ਉੱਪਰ ਦੀ ਵਲ ਪਾ ਕੇ ਇਹਨੂੰ ਬੰਦ ਕਰ ਦਾਂਗੇ। ਤੇ ਆਪਣਾ ਲੇਜ਼ੀ ਡੇਜ਼ੀ ਸਟਿਚ ਵਾਲਾ ਆਹ ਵਾਲਾ ਟਾਂਕੇ ਨਾਲ ਹੀ ਆਪਾਂ ਆਪਣਾ ਉੱਪਰਲਾ ਫਲਾਵਰ ਰੈਡੀ ਕਰ
ਇੱਥੋਂ ਦੀ ਕੱਢਣਾ, ਆਲੇ ਦੁਆਲੇ ਦੋ।
ਲਓ ਜੀ, ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਗਿਆ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਉੱਤੇ ਬਣਾ ਸਕਦੇ ਹੋ। ਤਾਂ ਤੁਸੀਂ ਹੁਣ ਜਿਵੇਂ ਸਰਦੀ ਵਾਲੇ ਸੂਟ ਹੈ, ਹਨਾ, ਪਸ਼ਮੀਨਾ ਵਗੈਰਾ, ਉਹਨਾਂ ਤੇ ਤੁਸੀਂ ਐਵੇਂ ਦਾ ਕੰਮ ਬਾਜੂ ਤੇ ਕਰ ਲਓ, ਘੇਰੇ ਤੇ ਕਰ ਲਓ ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਜਿਹੜੇ ਤੁਹਾਡੇ ਸੂਟ ਨੇ ਉਹ ਰੈਡੀ ਹੋ ਜਾਣਗੇ। ਤਾਂ ਉਮੀਦ ਹੈ ਤੁਹਾਨੂੰ ਅੱਜ ਵਾਲਾ ਡਿਜ਼ਾਈਨ ਪਸੰਦ ਆਇਆ ਹੋਊਗਾ। ਸ਼ੇਅਰ ਕਰਿਆ ਕਰੋ ਸਾਡੀ ਰੀਲ ਨੂੰ ਹੋਰ ਵੀ ਭੈਣਾਂ ਨਾਲ, ਜਿਨ੍ਹਾਂ ਨੂੰ ਲੋੜ ਆ, ਸਿੱਖ ਸਕਣ, ਬਣਾ ਸਕਣ ਤੇ ਕਿਸੇ ਇੱਕ ਟਾਂਕੇ ਨਾਲ ਵੀ ਤੁਸੀਂ ਆਪਦੇ ਪੈਰਾਂ ਤੇ ਖੜ੍ਹੇ ਹੋ ਸਕਦੇ ਹੋ। ਜ਼ਰੂਰੀ ਨਹੀਂ ਆ ਉਹਦੇ ਲਈ ਤੁਹਾਨੂੰ ਬਾਹਲੀਆਂ ਚੀਜ਼ਾਂ ਆਉਂਦੀਆਂ ਹੋਣ। ਸਿਰਫ ਆਹੀ ਇੱਕ ਪਰਟੀਕੂਲਰ ਡਿਜ਼ਾਈਨ ਬਣਾ ਕੇ ਵੀ ਤੁਸੀਂ ਆਪਦੇ ਸੂਟ ਰੈਡੀ ਕਰਕੇ ਸੇਲ ਵੀ ਕਰ ਸਕਦੇ ਹੋ, ਆਪਦੇ ਬਣਾ ਕੇ ਵੀ ਪਾ ਸਕਦੇ ਹੋ। ਕਿੰਨਾ ਕੁ ਟਾਈਮ ਲੱਗਦਾ, ਕਿੰਨਾ ਕੁ ਥਰੈਡ ਲੱਗਦਾ, ਕਿੰਨੀ ਕੁ ਮਿਹਨਤ ਲੱਗਦੀ ਹੈ। ਦੇਖੋ ਜੀ, ਕਲੀਅਰ ਲੁੱਕ, ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਤਾਂ ਤੁਸੀਂ ਵੀ ਟਰਾਈ ਕਰੋ, ਬਣਾ।